ਹਾਂਜੀ ਮਿੱਤਰੋ, ਕਿਵੇਂ ਹੋ? ਠੀਕ ਹੋ ਸਾਰੇ? ਅੱਜ ਪਹੁੰਚਿਆ ਜੀ ਧਨੌਲੇ ਦੀ ਬੱਕਰਾ ਮੰਡੀ ਦੇ ਵਿੱਚ ਬਾਈ ਜੀ। ਉੱਥੇ ਤੁਹਾਨੂੰ ਦਿਖਾਵਾਂਗੇ ਚੱਲ ਕੇ ਜੀ ਛੇ ਬੱਕਰੀਆਂ ਦਾ ਸੌਦਾ ਇਕੱਠਾ। ਆਪਣਾ YouTube channel ਹੈ ਜੀ JATT LIFE 76, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ ਜੀ। ਸੌਦੇ ਨੂੰ ਐਂਡ ਤੱਕ ਲਾਜ਼ਮੀ ਦੇਖੋ ਜੀ, ਬਹੁਤ ਵਧੀਆ ਸੌਦਾ ਹੋਇਆ ਮੰਡੀ ਦੇ ਵਿੱਚ। ਮਿੱਤਰੋ, ਸਦੀਕ ਧਨੌਲਾ ਨੇ ਸੌਦਾ ਕਰਾਇਆ ਜੀ, ਦੇਖੋ ਵੀਡੀਓ। ਆਜੋ ਮਿੱਤਰੋ, ਧਨੌਲੇ ਦੀ ਮੰਡੀ ਦੇ ਵਿੱਚ ਹਰ ਬੁੱਧਵਾਰ ਨੂੰ ਮੰਡੀ ਲੱਗਦੀ ਹੈ ਜੀ ਸੰਨਾ ਰੋਡ ਤੇ। ਆਜੋ ਜੀ, ਦੇਖੋ ਸੌਦਾ ਕੀ ਬਣਦਾ ਸੌਦੇ ਦੇ ਵਿੱਚ। ਆਜੋ ਮਿੱਤਰੋ। ਲਓ ਜੀ ਮਿੱਤਰੋ, ਉਹੀ ਬੱਕਰੀਆਂ ਤੜਕੀਆਂ ਜਿਹੜਾ ਸੌਦਾ ਹੁੰਦਾ ਸੀ ਸੇ ਦਾ, ਦੇਖੀ ਜਾਂਦੀ ਆ ਕੀ ਬਣਦਾ ਹੈਗਾ ਤੇ ਸੌਦਾ ਹੁੰਦਾ ਹੈਗਾ ਕਿ ਨਾ ਹੁੰਦਾ ਹੈਗਾ। ਵੀਡੀਓ ਸ਼ੇਅਰ ਤੇ ਲਾਈਕ ਬਈ ਲਾਜ਼ਮੀ ਕਰ ਦਿਓ। ਧਨੌਲਾ ਮੰਡੀ ਆ ਬਾਈ, ਆਥਣ ਦਾ ਵੇਲਾ ਗਾ, ਤੁਸੀਂ ਦੇਖ ਸਕਦੇ ਹੋ ਵੀਡੀਓ।
ਇੱਕ ਤਾਂ ਆਹ ਕਹਿੰਦਾ ਇਹ ਇੱਕ, ਇਹ ਆਹਾ ਬਈ ਦੋ, ਤਿੰਨ, ਇੱਕ ਆਹਾ ਚਾਰ, ਇੱਕ ਆਹਾ ਪੰਜ, ਇੱਕ ਇੱਥੇ ਹੋਰ ਆ ਛੇ।
ਪੂਰਾ ਚੋਗਵੀਆਂ ਚੋਗਵੀਆਂ ਬੱਕਰੀਆਂ ਬਾਈ, ਚੋਗਵੀਆਂ ਚੋਗਵੀਆਂ। ਵੀਡੀਓ ਕਰ ਦਿਓ ਸ਼ੇਅਰ, ਲਾਈਕ।
ਬਾਈ ਯਾਰ, ਆਸੇ ਤਾਂ ਤੇਰੀਆਂ ਸਾਰੀਆਂ।
ਵੀਡੀਓ ਕਰ ਦਿਓ ਸ਼ੇਅਰ ਦੱਬ ਕੇ।
90 ਦੀਆਂ ਕਹਿਣਾ ਮੈਂ ਤਾਂ।
ਦੂਜੀਆਂ ਵੀ ਫੰਡਰਾਂ ਹੀ ਨੇ।
ਲਓ ਵੀ ਮਿੱਤਰੋ।
ਫੰਡਰੀ ਇਹਨੂੰ ਕੌਣ ਕਹਦੂਗਾ ਗੱਭਣ?
Video share, like, JATT LIFE 76 ਨੂੰ ਸਬਸਕ੍ਰਾਈਬ, ਪੰਜਾਬੀ ਯੋਧੇ ਨੂੰ ਫਾਲੋ ਕਰ ਦਿਓ। ਫੇਸਬੁੱਕ ਪੇਜ ਆਪਣਾ ਜੀ, ਪੰਜਾਬੀ ਚ ਲਿਖ ਕੇ ਪੱਪੇ ਡੀਪੀ ਜੱਜੇ ਨੂੰ ਕਹਿੰਦਾ ਬੱਬੂ ਨੂੰ ਵੀ ਹਰੀ ਜੱਜੇ ਨੂੰ ਹੜਾ ਧੱਦੇ ਨਵਾਂ ਯੋਧੇ ਨੂੰ ਫਾਲੋ ਕਰ ਦਿਓ। ਧਨੌਲਾ ਬੱਕਰਾ ਮੰਡੀ ਤੇ ਸੌਦਾ ਬਸ ਹੋਣ ਵਾਲੀ ਆ। ਦੇਖ ਸਕਦੇ ਹੋ, ਬੱਕਰੀਆਂ ਵਧੀਆ ਨੇ ਬਾਈਆਂ ਦੀਆਂ।
2000 ਰੁਪਏ ਹੋਰ ਪਾ ਲੈ।
ਦੇਖ ਸਕਦੇ ਹੋ। 62,000 ਕਹਿੰਦਾ ਜੀ।
ਚੱਲ ਤੂੰ ਐ ਕਰ।
62,000।
ਸਹੀ ਆਇਆ ਸਹੀ।
ਓ ਯਾਰ ਵੀਰੇ, ਜਿਹਦਾ ਵੇਚਣੀ
ਪੈਣ ਦੀਆਂ ਲੈ ਆ, ਪੈਣ ਦੀਆਂ ਨਿਬੇੜ ਕਰ।
ਪਾਣ ਕਿੰਨਾ ਹੁੰਦਾ?
ਨਾ ਨਾ ਬਾਈ।
60 ਤੇ 5।
60 ਤੇ 5, 3000 ਦਾ ਫਰਕ ਆ।
60 ਤੇ 5। ਓ ਰਾਮੂ, ਓ ਰਾਮੂ, ਓ ਰਾਮੂ, ਹੁਣ ਨਾ ਛੱਡ। ਹਾਂ ਤਾਂ ਹੋਊਗਾ ਸੌਦਾ।
ਹਟ ਜਾ ਓਏ।
ਵੀਡੀਓ ਕਰ ਦਿਓ ਸ਼ੇਅਰ ਜੀ, ਸੌਦਾ ਨੇੜੇ ਹੀ ਆ। ਚੱਕੋ ਵੀ 65,000 ਰੁਪਏ ਨੂੰ।
ਨਹੀਂ ਚਾਚਾ, ਨਹੀਂ, ਨਹੀਂ ਯਾਰ।
ਲਓ ਜੀ, 65,000 ਨੂੰ। ਉਹ ਨਹੀਂ। ਓ ਰਾਮੂ, ਕੋਈ ਨਾ ਯਾਰ।
20,000 ਯਾਰ, 62,000 ਰੁਪਏ ਕਹਿੰਦਾ।
ਲਓ ਜੀ ਮਿੱਤਰੋ, ਕਰ ਦਿਓ ਵੀਡੀਓ ਸ਼ੇਅਰ ਦੱਬ ਕੇ ਜੀ।
ਮੈਂ ਯਾਰ 62,000 ਰੁਪਏ ਦਾ।
ਲਓ ਮਿੱਤਰੋ।
62,000 ਦਾ। ਓਏ ਨਹੀਂ ਯਾਰ, ਤੂੰ ਸਿੱਧਾ 2-2000 ਪਾ ਕੇ ਯਾਰ, ਮੈਂ ਵੇਚਣੀਆਂ ਨੇ ਯਾਰ।
ਦੇਖ ਸਕਦੇ ਹੋ ਵੀਡੀਓ।
ਠੀਕ ਹੈ ਨਾ?
1000 ਰੁਪਏ ਘੱਟ।
ਰੇਟ।
ਕੋਈ ਨਹੀਂ ਯਾਰ, 60 ਤੇ 3 ਹੋ ਗਿਆ। ਓ 60 ਤੇ 3 ਹੋ ਗਿਆ ਬਸ। ਓ ਚੱਲ ਕੋਈ 60 ਤੇ 3 ਹੋ ਗਿਆ ਨਾ।
ਲਓ ਜੀ ਮਿੱਤਰੋ।
ਖੋਲੋ, ਖੋਲੋ।
ਲਓ ਮਿੱਤਰੋ, 63,000 ਦੇ ਲੈ ਲਏ ਜੀ।
ਕਿਹੜੇ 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 ਨੇ?
ਛੇ ਬੱਕਰੀਆਂ 63,000 ਦੀਆਂ।
ਨਾ, ਹਾਂਜੀ ਹਾਂਜੀ ਹਾਂਜੀ।
63,000 ਦੀਆਂ ਬੱਕਰੀਆਂ ਜੀ, ਲਿਖਾਈ ਸਾਂਝੀ ਆ।
ਲਿਖਾਈ ਰਾਮੂ ਦੀ।
ਲੈ ਫੜੀਆਂ ਬੱਕਰੀਆਂ।
ਦੇਖ ਸਕਦੇ ਹੋ ਜੀ।
ਲਿਖਾਈ ਤਾਂ ਰਾਮੂ ਦੀ ਹੈ।
ਲਓ ਜੀ ਮਿੱਤਰੋ।
ਰਾਮੂ ਤੇਰੀ।
ਹਾਂਜੀ ਹਾਂਜੀ।
ਸੌਦਾ ਜੀ ਬਹੁਤ ਵਧੀਆ ਹੋਇਆ।
ਮੇਰੇ ਤੋਂ ਲੈ।
ਦੇਖ ਸਕਦੇ ਹੋ, ਇਕੱਠਾ ਸੌਦਾ ਹੋਇਆ ਜੀ, ਇਕੱਠੀਆਂ ਬੱਕਰੀਆਂ ਦਾ।
ਗੱਲ ਕਰਕੇ ਬੰਦਾ ਕਹਦੇ ਮੈਂ ਕਿਸੇ ਲਿਖਾਈ ਹੋਣ ਦਾ, ਮੈਂ ਆਪਣੀ ਮੈਂ ਕਰਵਾ ਕੇ ਦਿੰਦਾ ਲਿਖਾਈ ਅਗਲੇ ਨੂੰ।
ਠੀਕ ਹੈ ਜੀ, ਸ਼ਰੀਕ ਨੇ ਕਰਾਇਆ ਸੌਦਾ ਜੀ।
ਧੱਕਾ ਦਾ ਤੇਰਾ ਵਧੀਆ ਮਾਰ ਦੇ ਕੇ ਧੱਕਾ ਖੜਾ ਸੀ।
ਹੋਰ ਹੁਣ
ਉਹ ਹੋਰ ਕਿਹੜੇ ਨੇ ਜਾ?
ਆਪਣੀ ਮਰਜ਼ੀ ਨਾਲ ਲੈ
ਨਾ ਹੁਣ ਤੂੰ ਵੀ ਲਾਊਗਾ, ਵੀ ਨਾ ਲੈ ਲੂਗਾ।
ਹਾਂ।
ਤੈਨੂੰ ਹੁੰਦਾ ਕੀ ਹੈ?
ਦੂਜੀਆਂ ਲੈ ਲਾਂਗੇ ਕਾਟੂਆਂ 'ਚ।
ਨਾ ਹੁਣ ਤੇਰੇ ਇਹ ਨਹੀਂ ਲਊਗਾ, ਸਾਰੀ ਲਊਗਾ।
ਕਾਟੂਆਂ 'ਚ ਲੈ ਲਾਂਗੇ, ਕੋਈ ਚੱਕਰ ਨਹੀਂ ਗਾ, ਸਾਲੀਆਂ ਛੁਰੀ ਵਾਲੇ ਨੂੰ ਦੇ ਦਾਂਗੇ ਕਿਸੇ ਨੂੰ।
ਹਾਂ, ਠੀਕ ਹੈ ਗੱਲ।
ਕਿਉਂ ਨੇ ਵਿੱਚ ਹੈਗੀਆਂ ਨੇ ਗੱਲ।
ਵੀਡੀਓ ਵੀ ਸ਼ੇਅਰ ਲਾਈਕ ਲਾਜ਼ਮੀ ਕਰਦੇ ਜੀ।
ਇਹ ਸੁਣਨਾ ਛੱਡ ਦੇ ਯਾਰ ਮਾਲ ਨੂੰ।
ਨਹੀਂ ਨਹੀਂ ਕਹਿੰਦਾ।
ਕਿੰਨੀਆਂ ਬੱਕਰੀਆਂ ਸੀ ਆਪਣੇ ਕੋਲੇ? ਕਿੰਨੀਆਂ ਬੱਕਰੀਆਂ ਸੀ? 12 ਲਏ ਸੀ, ਠੀਕ ਹੈ। ਕਿੰਨੀਆਂ ਰਹਿ ਗਈਆਂ ਆਪਣੇ ਕੋਲੇ? ਛੇ ਰਹਿ ਗਈਆਂ ਨਾ। ਲੈ ਵੀ ਛੇ ਰਹਿ ਗਈਆਂ, ਦੇਖੀ ਜਾਂਦੀ ਆ।
ਇਹ ਕਾਲਾ ਸੱਪ ਹੁੰਦਾ।
ਕੀ ਬਣਦਾ ਹੈ।
ਪਾਠੀ ਬਣੀ ਬਈ ਨਾ ਉਹੀ ਕੱਢਾਂਗੇ ਦੂਜੀ ਕੋਈ।
ਲਓ ਵੀ ਮਿੱਤਰੋ।
ਕੈ ਲੈ ਕੇ ਤੂੰ ਬੱਕਰੀਆਂ?
ਪੰਜ ਲੈ ਗਿਆ, ਛੇਵੀਂ ਬਾਕੀ।
ਛੇ ਰਹਿ ਗਈਆਂ, ਛੇ ਰਹਿ ਗਈਆਂ ਬਾਈਆਂ ਕੋਲੇ। ਸ਼ਰੀਕ ਨੇ ਸੌਦਾ ਕਰਾਤਾ।
ਧੱਕਾ ਮਾਰਿਆ ਯਾਰ।
ਬਹੁਤ ਵਧੀਆ ਰਹਿ ਗਿਆ, ਸ਼ਰੀਕ ਸੌਦਾ ਕਰਾ ਗਿਆ ਤੂੰ। ਲਓ ਵੀ ਮਿੱਤਰੋ, ਕਰ ਦਿਓ ਵੀਡੀਓ ਸ਼ੇਅਰ ਲਾਈਕ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, JATT LIFE 76 ਆਪਣਾ YouTube channel.
ਤਿੰਨ ਸੱਠ ਦੀਆਂ।
63 ਦੀਆਂ।
ਉਹੀ 10,500 ਦੀ ਵੇਚੀ।
ਹਾਂ, ਦੇਖੋ ਮਿੱਤਰੋ।
ਬੱਚੂ ਆ ਵੀ ਹਿਸਾਬ ਨਾਲ ਵੀ ਲੈ ਲੂ ਉਹ।
ਛੇ ਰਹਿ ਗਈਆਂ ਬਾਈਆਂ ਕੋਲੇ ਜੀ।
ਇਹ ਵੀ ਲਊ।
ਲਓ ਜੀ, ਪਿੰਡ ਭੈਣੀ ਫੱਤਾ, ਜਿਨ੍ਹਾਂ ਨੇ ਬਾਈਆਂ ਨੇ ਬੱਕਰੀਆਂ ਵੇਚੀਆਂ ਨੇ, ਭੈਣੀ ਫੱਤੇ ਵਾਲਿਆਂ ਨੇ ਬਾਈ ਇਹ ਬੱਕਰੀਆਂ ਵੇਚ ਕੇ ਸੇ ਜੀ, ਤੁਸੀਂ ਦੇਖ ਸਕਦੇ ਹੋ। ਆਥਣ ਦਾ ਮੌਕਾ ਹੈ ਤੇ ਨਜ਼ਾਰਾ ਆ ਗਿਆ ਜੀ।
ਆ ਇੱਕ ਬੱਚਾ ਇਹਦੇ ਮਗਰ।
ਦੇਖ ਸਕਦੇ ਹੋ, ਵੀਡੀਓ ਕਰ ਦਿਓ ਸ਼ੇਅਰ ਦੱਬ ਕੇ, ਪਿੰਡ ਭੈਣੀ ਫੱਤਾ ਵਾਲਿਆਂ ਨੇ ਜੀ।
ਫੰਡਰ।
ਲਓ ਜੀ ਮਿੱਤਰੋ।
ਇੱਕ ਬੱਚਾ ਇਹਦੇ ਮਗਰ ਉਹ ਬੱਕਰਾ।
ਸੌਦਾ ਹੋਰ ਵੀ ਹੋਊਗਾ ਬਾਈ, ਸੌਦਾ ਹੋਰ ਵੀ ਹੋਊ, ਦੇਖੀ ਜਾਂਦੀ ਆ।
ਕਿੰਨੇ ਦੀ ਹੈ?
ਕੱਲੀ ਲੈਣੀ ਹੈ ਇਹ?
ਹੂੰ।
ਕੱਲੀ ਇਹ 17 ਦੀ ਲੈ ਜਾ।
ਕਿਵੇਂ?
17 ਦੀ।
20,000 ਰੁਪਇਆ ਮੰਗ ਲਾ।
ਐ ਤੁਸੀਂ ਵੇਚ।
ਚੰਗਾ ਮਾਲ ਹੋਆ।
ਲਓ 17,000 ਰੁਪਏ ਮੰਗਦੇ ਆ।
ਥਣ ਹੈ ਨਹੀਂ।
ਉਹ ਦੰਦ ਨਹੀਂ ਮੂੰਹ ਚ।
ਲਓ ਜੀ ਮਿੱਤਰੋ।
10,000 ਦੀਆਂ ਦੇ ਦੀਆਂ।
ਕਰ ਦਿਓ ਵੀਡੀਓ ਸ਼ੇਅਰ ਜੀ ਦੱਬ ਕੇ ਭਰਾਵੋ।
60,000
ਦੀਆਂ ਛੇ ਬੱਕਰੀਆਂ ਲਾਈਆਂ, 10,000 70।
ਯਾਰ ਤੁਸੀਂ ਕਹੋ।
ਹਾਂ, ਉਹਦਾ ਜਿਹੜੀ ਮਰਜ਼ੀ ਆ।
ਹਾਂ।
ਜਿੱਤ ਮੰਦ ਲੈ ਲਓ।
ਖੜਾ ਸੀਗਾ।
ਜਿੱਤ ਮੰਦ
ਇਹ ਨਾ ਗੱਲ ਕਹੋ ਯਾਰ, ਤੜਕੇ ਬੱਕੇ ਖੜੇ ਦੀਆਂ।
ਹਾਂ ਹਾਂ, ਖੜੀਆਂ ਸੀ ਬਈ, ਖੜੀਆਂ ਸੀ।
ਘੱਟ ਲੱਗਾ ਵੱਧ ਲੱਗਾ ਤੜਕੇ ਲੈਤੀਆਂ ਨਹੀਂ।
ਹਾਂ।
ਹੁਣ ਲੈ ਖੜੀਆਂ ਨੇ।
ਉਹਨੂੰ ਪੁੱਗਿਆ, ਉਹ ਲੈ ਗਿਆ।
ਜਿਹੜੀ ਆਹ ਬੱਕਰੀ ਆ ਮੇਰੀ, ਆਹ ਦੇਖੋ ਉਹਨੂੰ ਲੱਗਦੀ ਆ।
ਹਾਂ, ਪਿੰਡ ਭੈਣੀ ਫੱਤਾ।
ਤੜਕੇ ਦਾ ਕਿਸੇ ਲੈਤੀਆਂ ਨਹੀਂ।
ਆਹ ਦੇਖ, ਆਹ ਦੇਖੀ, ਆਹ ਬੱਚਾ।
ਲਓ ਜੀ ਮਿੱਤਰੋ।
ਇਹ ਉਹਦੇ ਮਗਰ ਬੱਚਾ ਦੇਖਿਆ ਹੈ ਨਹੀਂ ਦੰਦ। ਬੋਕ ਦਾ ਬੱਚਾ, ਬੋਕ ਨਹੀਂ ਜਾਗ ਚੀਜ਼ ਦਾ ਵੀ ਮੁੱਲ ਹੁੰਦਾ ਨਾ, ਬੋਕ ਇਕੱਲੇ ਹੀ ਵਿਕੂ ਇਹ ਰੁਪਈਆ ਦਾ। ਉਹਦਾ ਬੱਚਾ।
ਲਓ ਜੀ ਮਿੱਤਰੋ, ਲੈਣੀ ਦਾ ਬੋਕ ਬੈਠਾ। ਇਹ ਤੋਂ ਬੱਕਰੀਆਂ ਕ੍ਰਾਸ ਹੋਈਆਂ ਹੋਈਆਂ ਜੀ। ਆਹ ਬੱਕਰੇ ਤੋਂ ਬੱਕਰਾ ਬਹੁਤ ਕਦਾ ਪਰ ਤੁਸੀਂ ਦੇ ਸਕਦੇ ਹੋ। ਬੈਠਾ ਜੀ, ਠਾਉਣਾ ਕਾਹਨੂੰ ਆ।
45 ਅੱਜ ਤੇਰਾ ਮੇਲੇ ਤੇ ਘਰ ਲਿਆ ਨਹੀਂ ਤੂੰ।
ਕਿਹੜੇ ਦੇ?
ਇਹਦੇ ਧੌਲੇ ਦੇ ਬਾਹਰ ਨਹੀਂ।
ਥੱਲੋਂ ਨਹੀਂ ਪਾਉਂਦਾ ਹੈਗਾ ਉਹ।
ਫਿਰ ਉੱਥੇ ਨੂੰ ਸਮਾਰ ਗਿਆ।
ਸੌਦਾ ਕਰੋ ਯਾਰ, ਤੁਸੀਂ ਹੋਰ ਹੀ ਗੱਲਾਂ ਨਾ
ਹਾਂ।
ਇਹ ਬੋਕ ਦਿਖਾਉਂਦੇ ਸੀ।
ਅੱਗੇ ਦੇ ਕੇ ਯਾਰ ਸੌਦਾ ਵਾ, ਤੁਸੀਂ ਮੇਨ ਕਰਿਆ ਕਰੋ ਬਸ ਗੱਲ।
ਬਾਕੀ ਬੱਚਾ ਦੇਖ ਲੈ ਮਗਰਾਂ ਹੀ ਗੱਲ ਨਾ, ਬੱਚਾ ਤਾਂ ਦੇਖਣਾ ਜ਼ਰੂਰੀ ਹੁੰਦਾ ਨਾ।
ਮਿੱਤਰੋ।
ਥਣ ਇੱਕ ਹੈ।
ਹਾਂ।
ਦੰਦ ਮੂੰਹ ਚ ਇੱਕ ਨਹੀਂ।
ਠੀਕ ਹੈ ਜੀ, ਠੀਕ ਹੈ।
ਹਾਂ, ਦੇਖੀ ਬਣਾ ਚੱਕਰ ਹੀ।
ਦੇਖ ਖਾ, ਦੇਖ ਲੈ ਚੱਕ।
ਕਰੀ ਚੈੱਕ ਬਾਈ, ਚੈੱਕ ਕਰੋ।
ਅਸੀਂ ਆ ਵੀਡੀਓ ਨਾ ਦੇਖ ਲਿਆ।
ਇੱਕ ਤਾਂ ਹੈਗਾ।
ਚਾਰ ਆਂਦਾ।
ਓ ਯਾਰ, ਇਹਦਾ ਕੁਛ ਨਹੀਂ, ਤੁਸੀਂ ਮੁੱਲ ਲਾਓ ਅਗਲੇ ਨੂੰ।
5000 ਦਾ ਲਾ ਯਾਰ।
ਹੈ?
5000।
ਨਾ, ਮੈਂ ਤਾਂ ਦਿੰਦਾ ਹੀ ਨਹੀਂ।
ਲਈ 5000 ਰੁਪਏ ਲੈ।
ਉਹ ਐ ਨਹੀਂ ਯਾਰ, ਗੁੱਸਾ ਕੀ ਹੈ ਕਿ ਬਈ ਤੂੰ ਮੰਗ ਲਿਆ, ਦੇਖ ਤੂੰ ਮੰਗਿਆ, ਇਹਨੇ ਲਾਤਾ।
17,000 ਮੰਗਿਆ।
17,000।
ਦੋ ਦਾ ਕਿ ਇੱਕ ਦਾ?
ਹਿਸਾਬ ਸਿਰ ਮੰਗ ਯਾਰ।
ਸਾਲ ਜਾ ਯਾਰ, 15,000 ਦੀ ਲੈ ਯਾਰ, ਫੜ ਕੇ ਜਾ। ਹੈ 15,000 ਦੀ ਲੈ ਯਾਰ।
ਆ ਬੱਚਾ ਵੀ ਦੇਖ ਮੰਗ ਰਹਾ।
ਲਓ ਮਿੱਤਰੋ, ਵੀਡੀਓ ਕਰ
5000 ਦਾ ਬੱਚਾ ਹੈ ਨਹੀਂ।
2000 ਤੋੜਦਾ ਓ ਯਾਰ, ਅਗਲਾ ਤਾਂ ਫਿਰ 17 ਮੰਗ ਰਿਹਾ, ਮੈਂ 2000 ਤੋੜਿਆ ਨਹੀਂ ਅਗਲਾ।
ਇਹਦੀ ਦੇਖੋ ਕੋਈ ਕੀਮਤ ਹੈਗੀ ਇਹਦੀ ਵੀ।
ਓਏ ਇਸੇ ਦੀ ਕੀਮਤ ਕਰਕੇ ਜਾਂਦਾ ਹੈ, ਉਹਦੀ ਕੀਮਤ ਹੁਣ ਉਹਦੀ ਨੀ ਨਾ ਕੀਮਤ।
5000 ਰੁਪਏ ਦਾ ਬੱਚਾ ਹੈ।
ਹਾਂ।
ਅੱਡ ਮੰਗਦੇ ਬੱਚਾ ਇਹ ਤਾਂ ਨਹੀਂ ਅੱਡ ਮੈਂ ਸਾਰਿਆਂ ਨਾਲੋਂ ਵਧੀਆ ਬੱਚਾ ਹੈ।
ਓ ਯਾਰ, ਤੂੰ ਦੱਸ ਕਿੰਨੇ
ਸੌਦਾ ਬਹੁਤ ਐਨ
ਉਹ ਤੂੰ ਐ ਕਰ ਉਰੇ।
ਲਾ ਯਾਰ ਮੁੱਲ ਯਾਰ, ਜਾ ਜੋ ਨਾ ਕਰ।
ਸਿਰਾ ਹੋਈ ਜਾਂਦਾ।
ਨੇੜੇ ਆ ਤੂੰ ਰਾਮੂ।
ਦੇਣੀ ਕਿੰਨੇ ਦੇ ਇੱਕ ਦਾ ਦੱਸ ਯਾਰ।
ਲਵੇ ਤਾਂ ਹੋਏ।
ਨਵੇਂ ਹੋ ਲਵੇ ਉਹ ਸੌਦਾ ਕਰ, ਤੇਰੀ ਬਕਵਾਈਏ ਬੱਕਰੀ।
ਐ ਨਹੀਂ ਲੈਣੀ ਆ ਜਵਾਕ ਨੇ ਉਹਨਾਂ ਨਾਲ।
ਆ ਯਾਰ, ਵਿਚਾਰਾ ਨਿਆਣਾ ਜਵਾਕ।
ਲੋ ਵੀ 13,000 ਰੁਪਏ ਲੈ ਤਾ।
ਓ ਯਾਰ, ਇਹ ਕੁਛ ਵੀ ਕਹੀ ਯਾਰ, 8000 ਦੀ ਬੱਕਰੀ ਪਾ ਦੂੰ। ਬੋਲ, ਗੱਲ ਕਰ।
8000 ਦਾ ਬੱਚਾ।
8000 ਦੀ ਬੱਕਰੀ ਪਾਇਆ, ਕੁਛ ਵੀ ਤੈਨੂੰ ਮੁੱਲ ਲਾਈ ਯਾਰ।
ਮੈਂ ਤਾਂ ਵੇਚ ਨਹੀਂ ਯਾਰ। 5000 ਦਾ ਬੱਚਾ ਰੱਖਿਆ ਘਰੇ।
ਐ ਕਰ ਫਿਰ।
ਛੀ ਦਾ ਬੱਚਾ।
ਖੜ ਜਾ।
ਹੈਗੀ ਆ ਮਾਂ।
ਉਹ ਖੜ ਜਾ।
5000 ਦਾ ਬੱਕਰਾ ਨਹੀਂ।
ਖੜ ਜਾ।
ਓਏ ਆ ਜਾ ਹੁਣ, ਲੈ ਨਾ ਖਾ ਓਏ।
ਉਹ ਜਾਣ ਦੇ ਯਾਰ, ਕਹਿੰਦਾ ਲੈਂਦਾ ਨਹੀਂ।
ਲੈਂਦੇ 5000।
ਹਾਂ।
ਦੇਖ ਲਾ ਪੱਠ, ਆਹ ਪੱਠ ਹੁਣ ਆਹ ਪੱਠ।
ਇਹਦਾ ਤੂੰ ਰੱਖ ਲੈ ਵੀਰੇ, ਕੋਈ ਚੱਕਰ ਨਹੀਂ।
ਗੱਲ ਆ ਇਹਦੇ ਵਿੱਚ ਚੰਗੀ
ਇਹ ਰੱਖ ਲੈ, ਚੰਗੀ ਰੱਖ ਲੈ। ਆ ਕਹਿ ਰਹੀ ਆ ਮਗਰੋਂ।
ਪੰਜ ਰਹਿ ਗਈਆਂ।
ਉਹ ਵੀ ਵਿੱਚ ਹੀ ਆ ਗਈ ਪੱਠ।
ਤੂੰ ਰੱਖ ਲੈ।
2, 3, 4।
ਚੱਲ ਕੋਈ ਨਹੀਂ ਯਾਰ, ਆਣ ਦੇ ਯਾਰ, ਸਹੀ ਗੱਲ ਹੈ।
ਦੇਖੀ ਜਾਂਦੀ ਆ।
ਸਹੀ ਚੱਲਣ।
ਹਾਂ, ਇਹਨਾਂ ਦਾ ਪੰਜਾਂ ਦਾ ਬੋਲ ਹੁਣ।
ਛੀ ਨੇ।
ਛੇਆਂ ਦੀ।
ਛੇ ਆ।
ਮੇਮਣੇ ਨੇ ਦੋ।
ਛੇ ਨਾਗਾ।
ਦੋ ਮੇਮਣੇ।
ਦੋ ਮੇਮਣੇ ਆ।
ਉਹਦੇ ਵਿੱਚ ਹੀ ਜਾਣਗੇ ਨਾਲ ਹੀ।
ਦੇਖੀ ਜਾਂਦੀ ਆ।
ਉਹਦਾ ਯਾਰ ਦੋ ਬੱਕਰੀਆਂ ਮਾਰ ਬੱਚੇ ਨੇ, ਦੋ ਨਾਲ ਹੀ ਜਾਣਗੇ।
ਦੋ ਬੱਚੇ ਨੇ।
ਹੋਰ ਇਹ ਬੱਚੇ ਕਿਹਦੇ ਥੱਲੇ ਚੰਗਾ ਵਿਚਾਰਾ।
ਆਹ ਲੈ।
ਬੱਚੇ ਤਾਂ ਵੀਰੇ ਨਾਲ ਹੀ ਨੇ।
ਸਾਰਾ ਕੁਝ ਵਿੱਚ ਆ ਹੋਈ ਗੱਲ।
ਉਹਦਾ ਨਾਲ ਹੀ ਹੈ।
ਦੋ ਬੱਚੀ ਨੇ।
ਫਿਰ ਉਹੀ ਗੱਲ, ਪੈਸਾ ਉਹਨੇ ਸਹੀ ਮੰਗੇ ਨੇ ਯਾਰ। ਹਾਂ। ਬਸ ਆ ਵਿੱਚ ਲਾ ਕੇ
ਛੇ ਹੋ ਗਈਆਂ ਇਹ।
13-13 ਹਜ਼ਾਰ ਨੂੰ ਲਾ ਲਿਆ ਲਾ ਲਿਆ।
ਪਹਿਲਾਂ ਵੀ ਠੀਕ ਗਈਆਂ ਨੇ।
ਹੁਣ ਫਿਰ ਨੇੜਾ ਚੱਲ ਕੋਈ ਨਹੀਂ।
ਲਓ ਮਿੱਤਰੋ, ਵੀਡੀਓ ਸ਼ੇਅਰ ਕਰ ਦਿਓ ਦੱਬ ਕੇ ਬਈ। ਧਨੌਲਾ ਬੱਕਰਾ ਮੰਡੀ ਹੈ ਇਹ ਤੇ ਸੌਦਾ ਬਹੁਤ ਵਧੀਆ ਹੋ ਰਿਹਾ।
ਉਹ ਕੋਈ ਨਹੀਂ, ਸੌਦੇ ਨੂੰ ਕਿਉਂ
ਰਾਮੂ।
ਆਪਾਂ ਘਰੇ
ਬਈ
ਕਾਟੂ ਦਾ ਕੱਟ ਲਾ ਮੁੱਲ ਲਾ ਦੇ ਫਿਰ।
ਫਿਰ ਯਾਰ ਤੂੰ ਐਂ ਦੱਸ ਦੇ ਵੀ ਕਿਵੇਂ, ਕਿਹੜੇ ਹਿਸਾਬ ਨਾਲ ਲਾਵਾਂ? 6000 ਤੋਂ ਪਾ ਦੇ ਯਾਰ ਬਾਈ।
6000 ਕਿੰਨਾ ਹੋ ਗਿਆ ਦੱਸਿਓ, ਕਿਆ 6 ਬੱਕਰਾ ਕਿੰਨਾ?
ਜਾ।
36,000। ਠੀਕ ਬਸੀ ਕਿ 36?
ਚਲ ਹੋਰ ਦੇ ਦੇ 2000 ਬੰਦੋ।
ਯਾਰ ਲੱਖ ਪੂਰਾ ਕਰਨ ਨੂੰ ਫਿਰਦਾ ਯਾਰ ਇਹ 12 ਬੱਕਰੀਆਂ ਮਗਰ।
ਚੱਲ 40 ਹੋ, 40 ਹੋ ਗਿਆ, 40 ਲੈ ਲਈ, 40 ਲੈ ਲਈ।
ਮੈਂ ਉਹਦੀ ਗੱਲ ਬੁੱਝੀ ਖੜਾ ਬੰਦੇ
ਹੈ।
ਕਰ ਦੋ ਵੀਡੀਓ ਸ਼ੇਅਰ ਜੀ ਦੱਬ ਕੇ। ਸਦੇਕ ਦੇਖੋ ਕਰਦਾ ਕੰਮ।
ਬੋਲਾ ਲੱਗਣਾ ਨਹੀਂ ਯਾਰ।
ਨਹੀਂ ਟੱਪਦਾ ਵੀਰੇ।
ਨਹੀਂ ਯਾਰ, ਆਪਾਂ ਕੀ ਖਾਂਦੇ?
ਖਾਣ ਕੇ ਤਾਂ ਹੈਗੇ, ਆਪਾਂ ਵੀ ਤਾਂ ਖਾਂਦੇ।
ਨਹੀਂ, ਹੁਣ ਆਪਾਂ ਕਿੱਧਰ ਵਗ ਜਾਈਏ?
ਉਹ ਦੱਸ ਮੈਂ ਕਿੱਥੇ ਪਾ ਦਈਏ?
ਵੀਰੇ ਮਾੜੀ ਕੱਟ ਕੱਟ ਲੈ ਮਾੜੀ।
ਲਓ ਵੀ ਆਹ ਬੱਕਰਾ ਗਾ, ਇਹ ਦੋ ਬੱਕਰੀਆਂ ਨਵੀਆਂ ਹੋਈਆਂ ਨੇ ਸਾਰੀਆਂ। ਬੱਕਰਾ ਬਹੁਤ ਸਿਰੇ ਦਾ ਬਾਈਆਂ ਦਾ, ਦੇਖ ਸਕਦੇ ਹੋ। ਕਰ ਦਿਓ ਜੀ ਵੀਡੀਓ ਸ਼ੇਅਰ, ਲਾਈਕ, ਚੈਨਲ ਨੂੰ ਸਬਸਕ੍ਰਾਈਬ। ਲਾਈਫ JATT LIFE 76 YouTube channel ਆਪਣਾ ਜੀ। ਧਨੌਲਾ ਬੱਕਰਾ ਮੰਡੀ ਆ। ਆਜੋ ਜੀ ਮੰਡੀ ਦੇ ਵਿੱਚ ਦੇਖੋ ਸੌਦਾ, ਬਹੁਤ ਵਧੀਆ ਸੌਦਾ ਹੋਇਆ। ਠੀਕ ਹੈ ਗੱਲ।
100 100 ਪਵਾਣਾ 15,000 ਪਊਗਾ, ਉਹ ਗੱਲ ਆ ਗਈ।
ਲਓ ਵੀ ਮਿੱਤਰੋ, ਦੁਬਾਰੇ ਫੇਰ ਚੱਲ ਪਿਆ ਕੰਮ, ਦੇਖਦੇ ਆ ਕੀ ਬਣਦਾ ਹੈ। ਦੇਖੀ ਜਾਂਦੀ ਆ।
ਨਹੀਂ, ਸੱਤ ਨੂੰ ਪੂਰੇ ਨੂੰ।
ਖੜਤਾ ਯਾਰ, ਮਗਰ ਮੰਨ ਵੀ ਲੈ ਮੇਰੀ।
ਲਿਖਾਈ ਫਿਰ ਕੀ ਹੋ ਗਈ ਜੀ? 100 ਰੁਪਿਆ ਲਿਖਾਈ ਦਾ ਕੀ ਗੱਲ ਆ?
ਖੜ ਜਾ, ਉਹ 200 ਘੱਟ 7 ਨੂੰ ਹੋ ਗਈਆਂ ਬਸ।
ਹਾਂ ਠੀਕ ਆ ਯਾਰ, 200 ਘੱਟ 7 ਨੂੰ ਜੀ। ਕਰ ਦੋ ਸ਼ੇਅਰ ਬਈ ਦੱਬ ਕੇ। ਇਹ ਵੀ ਲਿਖਾਈ ਪਿੱਛੇ ਮਾੜਾ ਜਿਹਾ ਹੋ ਗਿਆ ਕੰਮ, ਦੇਖਦੇ ਆ ਕੀ ਬਣਦਾ। ਕਰ ਦੋ ਵੀਡੀਓ ਸ਼ੇਅਰ ਬਾਈ ਦੱਬ ਕੇ।
ਉਹ ਲਿਖਾ ਆਇਆ ਪਰ।
200 ਘੱਟ 7 ਦੀ ਹੋ ਗਈਆਂ।
200 ਫਿਰ ਉਹੀ ਗੱਲ ਆ।
ਬਸ ਉਹ ਰੱਖ।
ਸੱਤ ਨੂੰ ਪੂਰੀ ਤੇ ਲਗਾਈ ਮੈਂ।
ਉਹ ਖੜ, ਮੰਗਲ ਮੰਨ ਵੀ ਲੈ।
ਹਾਂ।
ਤੇਰੇ ਪਰ ਠੀਕ ਆ।
ਲਓ ਵੀ ਦੇਖੀ।
ਠੀਕ ਆ ਯਾਰ ਤੇਰੇ ਪਰ।
ਠੀਕ ਆ।
ਮੈਂ ਆ ਜਾਓ ਆ ਜੀ।
ਸੌਦਾ ਜੇ ਵਧੀਆ ਲੱਗਿਆ, ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਤੁਹਾਨੂੰ ਫੇਰ ਇਦੋਂ ਵੀ ਵਧੀਆ ਸੌਦਾ ਦਿਖਾਵਾਂਗੇ, ਉਹਨਾਂ ਤੱਕ ਦਿਓ ਆਗਿਆ। ਧੰਨਵਾਦ, ਸਤਿ ਸ੍ਰੀ ਅਕਾਲ, ਓਕੇ ਬਾਈ।